ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਝੁਨੀਰ। ਝੁਨੀਰ ਆਪਾਂ ਪਹੁੰਚੇ ਸੀ ਅੱਜ ਗੱਡੀ ਦਾ ਜੋ ਕੰਮ ਕਰਾਉਣਾ ਸੀਗਾ, ਗੱਡੀ ਦੀ ਪ੍ਰੋਬਲਮ ਆ ਗਈ ਸੀ ਤੇ ਕੱਲ ਆਲਟੋ ਗੱਡੀ ਆ ਜਿਹੜੀ ਗਰਮ ਹੋ ਗਈ ਸੀ। ਅੱਜ ਆਪਾਂ ਦਾ ਕਰਾਉਣਾ ਸੀ ਕੰਮ, ਵੇਟਿੰਗ 'ਚ ਚੱਲ ਰਹੇ ਹਾਂ ਕਿਉਂਕਿ ਬਾਈ ਹੋਰਾਂ ਕੋਲੇ ਕੰਮ ਕਾਫੀ ਜ਼ਿਆਦਾ ਆ ਤੇ ਪਹਿਲਾਂ ਜਿਹੜੀਆਂ ਇਹਨਾਂ ਨੇ ਗੱਡੀਆਂ ਖੋਲ੍ਹ ਰੱਖੀਆਂ ਨੇ। ਤੇ ਤੁਸੀਂ ਵੀ ਜੇਕਰ ਆਉਣਾ ਕੰਮ ਕਰਾਉਣ ਝੁਨੀਰ ਦੇ ਵਿੱਚ, ਤੁਸੀਂ ਆ ਸਕਦੇ ਹੋ। ਆਪਣਾ ਬਾਈ ਹੋਰੀ ਗੁਰਪ੍ਰੀਤ ਸਿੰਘ, ਕਾਲਾ ਸਿੰਘ, ਤੇ ਇਹਨਾਂ ਦੇ ਉਹ ਨੰਬਰ ਨੇ ਤੇ ਤੁਹਾਨੂੰ ਦਿਖਾਉਣੇ ਆ ਬਠਿੰਡਾ ਮੋਟਰ। ਤੇ ਤੁਸੀਂ ਇੱਥੇ ਆ ਸਕਦੇ। ਆਉਣਾ ਕਿੱਥੇ ਆ, ਇਹਨਾਂ ਦਾ ਜਿਹੜਾ ਐਡਰੈਸ ਹੈਗਾ, ਇੱਕ ਜਿਹੜਾ ਇੱਧਰ ਇੱਧਰਲੀ ਸਾਈਡ ਜੇ ਦੇਖੀਏ ਆਪਾਂ, ਹੱਡੀਆਂ ਵਾਲਾ ਡਾਕਟਰ ਆ, ਡਾਕਟਰ ਦੇ ਸਾਹਮਣੇ ਆ ਖਾਨ ਦੇ, ਮਰੇਲਕੋਟਲੇ ਵਾਲੇ ਦੇ ਝੁਨੀਰ। ਤੇ ਇਧਰੋਂ ਜਦੋਂ ਤੁਸੀਂ ਆਓਗੇ ਮੇਨ ਰੋਡ ਤੋਂ, ਇੱਥੇ ਟਾਇਰਾਂ ਵਾਲੀ ਦੁਕਾਨ ਆ, ਟਾਇਰਾਂ ਵਾਲੀ ਦੁਕਾਨ ਦੇ ਨਾਲ ਚੌੜੀ ਜਿਹੀ ਇਹ ਦੁਕਾਨ ਜਾਂਦੀ ਆ। ਤੇ ਤੁਹਾਨੂੰ ਦਿਖਾਉਣੇ ਆ ਹੁਣ ਬਾਈ ਹੋਰਾਂ ਦਾ ਕੰਮ, ਜੋ ਬਾਈ ਹੋਰਾਂ ਨੇ ਇੱਕ ਇਧਰੋਂ ਗੱਡੀ ਖੋਲੀ ਹੋਈ ਆ ਬਰੀਜਾ, ਇਹਦਾ ਵੀ ਸਵੇਰ ਦਾ ਜਿਹੜਾ ਕੰਮ ਚੱਲ ਰਿਹਾ। ਤੇ ਬਾਈ ਹੋਰਾਂ ਨੇ ਇਹ ਗੱਡੀ ਆ ਜਿਹੜੀ ਬਹੁਤ ਹੀ ਜਲਦੀ ਦੇਣੀ ਸੀ ਤਿਆਰ ਕਰਕੇ, ਕਿਉਂਕਿ ਅਸੀਂ ਵੀ ਜਿਹੜਾ ਵੇਟਿੰਗ ਦੇ ਵਿੱਚ ਆ ਤੇ ਇਸੇ ਕਰਕੇ ਅਸੀਂ ਵੇਟ ਕਰੀ ਜਾਂਦੇ ਆ। ਬਾਈ ਕਹਿੰਦਾ ਵੀ ਤੁਸੀਂ ਖੜ੍ਹੇ ਹੋ ਘੰਟਾ ਡੇਢ ਘੰਟਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਕੰਮ ਨੇ ਬਾਈ ਹੋਰਾਂ ਦੇ, ਬਹੁਤ ਸੋਹਣੇ ਕੰਮ ਕਰਦੇ ਆ। ਤੇ ਮੈਨੂੰ ਵੀ ਘੱਟੋ ਘੱਟ ਹੋ ਗਿਆ ਇਹਨਾਂ ਨਾਲ ਵਾਹ ਪਏ ਨੂੰ ਅੱਠ ਨੌ ਸਾਲ ਹੋ ਗਏ ਤੇ ਵੱਧ ਵੀ ਸਕੇ ਹੋ ਗਏ ਹੁਣ, ਤੇ ਅੱਠ ਨੌ ਸਾਲ ਹੋ ਗਏ ਵਾਹ ਪਿਆ ਨੂੰ। ਹਰ ਤਰ੍ਹਾਂ ਦੀਆਂ ਜਿਹੜੀਆਂ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਗੱਡੀ ਹੁੰਦੀ ਆ ਬਾਈ ਕੋਲ ਕਰਾਉਣੇ ਹੁੰਦੇ ਆ। ਜਿੰਨੇ ਵੀ ਯਾਰ ਦੋਸਤ ਨੇ, ਫੌਜੀ ਨੇ, ਉਹ ਸਾਰੇ ਹੀ ਇਹਨਾਂ ਕੋਲੋਂ ਜਿਹੜਾ ਕੰਮ ਕਰਵਾਉਂਦੇ ਨੇ। ਤੇ ਸਾਡਾ ਵੀਰ ਜੋ ਕਾਲਾ ਆਨੰਦਗੜ੍ਹ, ਤੇ ਬਾਈ ਦਾ ਪਿੰਡ ਆ ਆਨੰਦਗੜ੍ਹ, ਇਹਨੂੰ ਵੀ ਕਾਫੀ ਬਾਈ ਨੂੰ ਹੋ ਗਏ ਇੱਥੇ ਅਠਾਰਾਂ, ਬਾਈ ਅਠਾਰਾਂ ਕੁ ਸਾਲ ਹੋ ਗਏ ਲੱਗੇ ਨੂੰ, ਤੇ ਬਾਈ ਨੂੰ ਅਠਾਰਾਂ ਉੱਨੀ ਸਾਲ ਹੋ ਗਏ ਇਸ ਸ਼ੌਪ ਤੇ ਲੱਗੇ ਨੂੰ, ਤੇ ਬਹੁਤ ਹੀ ਵਧੀਆ ਕਾਰੀਗਰ ਆ। ਤੇ ਜਿੱਥੇ ਅਸੀਂ ਜੇਕਰ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਆ ਮਸ਼ੀਨਰੀ ਦੇ ਵਿੱਚ, ਗੱਡੀਆਂ 'ਚ, ਅਸੀਂ ਪੁੱਛਿਆ ਹੋਇਆ ਫੋਨ 'ਤੇ ਵੀ ਇੱਦਾਂ ਬਈ ਆਹ ਪ੍ਰੋਬਲਮ ਆ, ਸਾਨੂੰ ਉੱਥੇ ਹੀ ਨੁਕਸ ਦੱਸ ਦਿੰਦਾ ਵੀ ਬਾਈ, ਤੇ ਅਸੀਂ ਬਹੁਤ ਦੂਰੋਂ ਦੂਰੋਂ ਹੱਲ ਕਰਕੇ ਲਿਆਏ ਆ ਇਹਨਾਂ ਦੇ ਦੱਸਣ 'ਤੇ। ਤੇ ਛੋਟਾ ਜਿਹੜਾ ਕੋਈ ਕੰਮ ਹੁੰਦਾ ਸੀ, ਉਸ ਹਿਸਾਬ ਨਾਲ ਸਾਡੀਆਂ ਗੱਡੀਆਂ ਚੱਲ ਪੈਂਦੀਆਂ ਸੀ। ਤੇ ਇੱਕ ਵਾਰ ਜੇ ਤੁਸੀਂ ਇਹਨਾਂ ਕੋਲੋਂ ਕੰਮ ਕਰਵਾਓਗੇ, ਤੁਹਾਡਾ ਕਿਤੇ ਵੀ ਮਨ ਨਹੀਂ ਕਰਨਾ ਹੋਰ ਕਿਤੇ ਵੀ ਗੱਡੀ ਦਾ ਕੰਮ ਕਰਾਉਣ ਲਈ। ਜੇ ਅਗਰ ਤੁਸੀਂ ਸਰਵਿਸ ਕਰਾਉਣੀ ਆ ਤਾਂ ਵੀ ਤੁਸੀਂ ਇਸ ਵੀਰ ਕੋਲ ਆਓਗੇ। ਝੁਨੀਰ, ਝੁਨੀਰ ਇਹਨਾਂ ਦੀ ਸ਼ੌਪ ਆ ਤੇ ਬਹੁਤ ਵਧੀਆ ਹੀ ਕੰਮ ਕਰਦੇ ਨੇ। ਤੇ ਔਰ ਕਿਸੇ ਤਰ੍ਹਾਂ ਦੀ ਵੀ ਗੱਡੀ ਹੋਵੇ ਤੁਹਾਡੇ ਕੋਲ, ਕਿਸੇ ਵੀ ਜੋ ਕੋਈ ਵੱਡੀ ਛੋਟੀ, ਜਿਵੇਂ ਆਹ ਦੇਖੋ ਜੀਪਾਂ ਨੇ, ਤੇ ਇੰਜਨ ਉਂਜਨ ਸਾਰਾ ਕਲੀਅਰ ਕਰ ਦਿੰਦੇ ਨੇ ਤੇ ਤਸੱਲੀ ਕਰਾ ਦਿੰਦੇ ਨੇ ਕੰਮ ਦੀ। ਤੇ ਬਾਈ ਹੋਰਾਂ ਦੀ ਲੇਬਰ ਲੂਬਰ ਵੀ ਬਹੁਤ ਹੀ ਘੱਟ ਹੁੰਦੀ ਆ। ਤੇ ਮੈਂ ਕਾਫੀ ਵਾਰ ਜਿਹੜਾ ਇਹਨਾਂ ਤੋਂ ਕੰਮ ਕਰਵਾ ਕੇ ਲੱਗਿਆ ਤੇ ਬਹੁਤ ਸਾਰੀਆਂ ਗੱਡੀਆਂ ਦਾ ਵੀ ਕੰਮ ਕਰਵਾਇਆ ਹੈਗਾ। ਤੇ ਕਿਉਂਕਿ ਮੈਂ ਇਹਨਾਂ ਕੋਲ ਗੱਡੀਆਂ ਭੇਜਤੀਆਂ ਹੋਣਗੀਆਂ, ਬਾਹਲਾ ਨਹੀਂ ਕਹਿੰਦਾ ਮੈਂ, ਪੰਦਰਾਂ ਵੀਹ ਗੱਡੀਆਂ ਭੇਜਤੀਆਂ ਹੋਣਗੀਆਂ, ਪੰਦਰਾਂ ਵੀਹ ਦੇ ਵੀਹ ਜਿਹੜੇ ਇਹਨਾਂ ਕੋਲੋਂ ਹੀ ਕੰਮ ਕਰਵਾਉਂਦੇ ਨੇ। ਤੇ ਜੇ ਗੱਲ ਕਰੀਏ ਅਸੀਂ, ਸਾਡੇ ਕੋਲ ਇੱਕ ਸਾਡੇ ਵੀਰ ਕੋਲ ਵਰਨਾ ਗੀ, ਤੇ ਵਰਨਾ ਵੀ ਅਸੀਂ ਕਾਫੀ ਵਾਰ ਲੈ ਕੇ ਆਏ। ਵਰਨਾ ਦਾ ਸਾਰਾ ਕੰਮ ਇੱਥੇ ਹੀ ਹੁੰਦਾ। ਤੇ ਕਈ ਵੀਰਾਂ ਕੋਲ ਆਈ ਟਵੰਟੀ ਨੇ, ਆਈ ਟਵੰਟੀਆਂ ਦਾ ਕੰਮ ਵੀ ਇੱਥੋਂ ਹੀ ਹੁੰਦਾ, ਆਲਟੋਆਂ ਦਾ ਵੀ ਇੱਥੋਂ ਹੀ ਹੁੰਦਾ, ਤੇ ਸਾਰੀਆਂ ਦਾ ਅਸੀਂ ਇੱਥੋਂ ਹੀ ਕਰਵਾਉਂਦੇ ਰਹੇ ਹਾਂ।
ਤੇ ਔਰ ਤੁਸੀਂ ਵੀ ਜੇਕਰ ਕੰਮ ਕਰਵਾਉਣਾ ਗਾ, ਤੁਸੀਂ ਇਹਨਾਂ ਕੋਲ ਜ਼ਰੂਰ ਆਇਓ। ਤੇ ਜੇਕਰ ਆਉਣਾ ਗਾ ਕੰਮ ਕਰਵਾਉਣ ਦੇ ਲਈ, ਪਹਿਲਾਂ ਤੁਸੀਂ ਸਕਰੀਨ 'ਤੇ ਦਿੱਤਾ ਗਿਆ ਨੰਬਰ ਆ, ਇਹ 'ਤੇ ਕੰਟੈਕਟ ਕਰਕੇ ਜ਼ਰੂਰ ਆਇਓ, ਕਿਉਂਕਿ ਸਮਾਂ ਬਾਈ ਹੋਰਾਂ ਕੋਲ ਬਹੁਤ ਹੀ ਘੱਟ ਹੁੰਦਾ, ਕਿਉਂ ਗੱਡੀਆਂ ਇਹਨਾਂ ਕੋਲੇ ਕਾਫੀ ਜ਼ਿਆਦਾ ਹੁੰਦੀਆਂ ਨੇ ਤੇ ਉਸ ਹਿਸਾਬ ਨਾਲ ਤੁਹਾਨੂੰ ਸਮਾਂ ਦੱਸ ਦੇਣਗੇ ਤੇ ਫਿਰ ਉਸ ਸਮੇਂ ਨਾਲ ਤੁਸੀਂ ਲੈ ਆ ਸਕਦੇ ਹੋ। ਤੇ ਕੰਮ ਕਰਵਾਉਣ ਦੇ ਲਈ ਤੁਸੀਂ ਜ਼ਰੂਰ ਇੱਕ ਵਾਰ ਮੌਕਾ ਬਾਈ ਹੋਰਾਂ ਨੂੰ ਜ਼ਰੂਰ ਦਿਓ ਤੇ ਬਹੁਤ ਵਧੀਆ ਕੰਮ ਕਰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। Thank you. ਹਾਂਜੀ, ਹੁਣ ਬਾਈ ਹੋਰਾਂ ਤੋਂ ਕਰਾਉਣ ਲੱਗਿਆ ਆਲਟੋ ਦਾ ਕੰਮ ਤੇ ਬਾਈ ਹੋਰਾਂ ਨੇ ਲਾ ਲਿਆ ਜੈਕ ਥੱਲੇ। ਦੇਖਦੇ ਹਾਂ ਵੀ ਇਹਦੀ ਕੀ ਪ੍ਰੋਬਲਮ ਸੀ। ਬਾਕੀ ਪਾਣੀ ਨਹੀਂ ਸੀ ਖੜਦਾ। ਇੱਕ ਪ੍ਰੋਬਲਮ ਤਾਂ ਇਹਦਾ ਇੱਕ ਸੁੰਡ ਜਿਹਾ ਲੀਕ ਸੀਗਾ, ਇੱਥੇ ਨੀਚੇ ਪਾਈਪ ਜੀ ਆਉਂਦੀ ਆ। ਤੇ ਬਾਕੀ ਆਪਾਂ ਹੁਣ ਬਾਈ ਖੋਲੂਗਾ ਇਹਨੂੰ, ਦੇਖਾਂਗੇ ਕੋਈ ਹੋਰ ਪ੍ਰੋਬਲਮ ਤਾਂ ਨਹੀਂ, ਕਿਉਂਕਿ ਗਰਮ ਹੋ ਗਈ ਸੀਗੀ ਰਾਤ। ਬਾਈ ਨੇ ਖੋਲ ਲਿਆ ਬੋਰਨਟ ਤੇ ਬਾਕੀ ਦੇਖਦੇ ਹਾਂ ਹੁਣ ਪ੍ਰੋਬਲਮ ਕੀ ਨਿਕਲਦੀ ਹੈ। ਥੱਲੋਂ ਪੱਟਣਾ ਪੈਣਾ ਬਈ ਉਹ
ਥੱਲੋਂ ਆ ਬਈ, ਪੈਪ ਲੀਕ ਆ ਤੇਰੀ।
ਪੈਪ।
ਹਾਂ।
ਬਸ ਦੇਖ ਲੈ, ਪਾਟੀ ਪੂਟੀ ਹੈ ਜੇ ਪੈਪ, ਉਹਨੂੰ ਬਦਲ ਦੇ ਜੇਕਰ ਹੁਣ ਦਿੱਕਤ ਆਉਂਦੀ ਹੈ ਕੋਈ।
ਠੀਕ ਹੈ, ਠੀਕ ਹੈ ਬਈ।
ਜੇ ਨਹੀਂ ਦਿੱਕਤ ਆਉਂਦੀ ਤਾਂ ਜੇ ਕੋਈ ਊਂ ਰਿਪੇਅਰ ਉਹਦੀ ਰਿਪੇਅਰਿੰਗ ਹੁੰਦੀ ਆ, ਉਹ ਦੇਖ ਲਾ।
ਕੋਈ ਨਾ ਬਈ, ਕੋਈ ਕੋਈ ਨਾ, ਰਿਪੇਅਰ ਤਾਂ ਨਹੀਂ ਬਈ ਹੋਣੀ ਉਹ।
ਅੱਛਾ ਅੱਛਾ, ਬਸ ਕੋਈ ਚੱਕਰ ਨਹੀਂ, ਫਿਰ ਨਵੀਂ ਪਾ ਦੇ।
ਚੇਂਜ ਕਰਨੀ ਪਊ।
ਹਾਂਜੀ ਬਾਈ, ਬਾਈ ਕਹਿੰਦਾ ਵੀ ਜਿਹੜੀ ਪੈਪ ਆ ਥੱਲੋਂ ਪੈਪ ਪਾਟ ਗਈ ਉਹ, ਤੇ ਉਹ ਕਰਨੀ ਪਊਗੀ ਚੇਂਜ। ਇੱਥੋਂ ਇੱਕ ਉਹ ਵਾਲੀ ਜਾਂਦੀ ਹੈਗੀ ਪੈਪ ਤੇ ਇੱਥੋਂ ਨਹੀਂ ਇੰਨੇ ਦੀਂਦੇ ਨਹੀਂ, ਤੇ ਤੁਹਾਨੂੰ ਦਿਖਾਉਣੇ ਆ ਸਾਰੀ। ਤੇ ਬਾਈ ਕਰਦਾ ਪੈਪ ਨੂੰ ਚੇਂਜ, ਖੋਲਦੇ ਆ ਕਿਰਾ। ਹਾਂਜੀ, ਬਾਈ ਨੇ ਖੋਲ ਲਿਆ ਸਾਹ ਵਾਲਾ ਫਿਲਟਰ ਤੇ ਇਹ ਤੋਂ ਬਾਅਦ ਬਾਈ ਬਹੁਤ ਵਧੀਆ ਕੰਮ ਕਰਦਾ ਇਹ ਵੀ। ਤੇ ਬਾਈ ਦਾ ਨਾਂ ਕੁਲਦੀਪ ਸੀ ਬਾਈ ਦਾ ਨਾਂ, ਤੇ ਕੁਲਦੀਪ ਕੁਲਦੀਪ ਸਿੰਘ ਤੇ ਬਹੁਤ ਵਧੀਆ ਮਕੈਨਿਕ ਨੇ ਤਿੰਨੇ ਚਾਰ।
ਕੁਲਦੀਪ ਸਿੰਘ ਬਈ।
ਇੱਕ ਬਾਈ ਇੱਧਰ ਟਾਇਰ 'ਚ ਖੋਲੀ ਬੈਠਾ, ਇਹ ਗੱਡੀ ਤੇ ਕੋਈ ਵਾਇਰਿੰਗ ਦੀ ਪ੍ਰੋਬਲਮ ਆ। ਕੀ ਨਾਮ ਆ ਬਾਈ ਤੁਹਾਡਾ?
ਸੁਖਜੀਤ ਬਈ।
ਸੁਖ ਸੁਖਜੀਤ ਸਿੰਘ।
ਸੁਖਜੀਤ।
ਹਾਂਜੀ, ਸਾਡੇ ਵੀਰ ਇੱਥੇ ਮਕੈਨਿਕ ਇੱਕ ਸੁਖਜੀਤ ਸਿੰਘ ਆ, ਇੱਕ ਉਧਰ ਕਾਲਾ ਸਿੰਘ, ਉਹ ਉਹਨਾਂ ਦਾ ਹੈੱਡ ਆ। ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਕੰਮ ਕਰਦੇ ਆ ਔਰ ਨੇਚਰ ਵੀ ਬਹੁਤ ਵਧੀਆ ਬੰਦਿਆਂ ਦਾ ਤੇ ਬਹੁਤ ਹੀ ਪਿਆਰ ਨਾਲ ਜੋ ਸਤਿਕਾਰ ਨਾਲ ਬੁਲਾਉਣਾ ਚਲਾਉਣਾ ਔਰ ਕੰਮ ਕਰਨਾ, ਤੇ ਬਹੁਤ ਹੀ ਨੇਚਰ ਘੈਂਟ ਆ ਬੰਦੇ ਦਾ, ਕਾਲੇ ਦਾ ਵੀ। ਤੇ ਕਿਉਂਕਿ ਮੈਨੂੰ ਕਾਫੀ ਸਾਲ ਹੋ ਗਏ ਇਹਨਾਂ ਨਾਲ ਜੁੜਿਆ ਨਾਲ, ਤੇ ਮੈਂ ਜਿੰਨੀਆਂ ਵੀ ਕੋਈ ਗੱਡੀਆਂ ਹੁੰਦੀਆਂ ਮੇ ਆਪਣੇ ਜਾਂ ਕੋਈ ਜਾਣ ਪਛਾਣ ਮਿੱਤਰ ਦਾ, ਤਾਂ ਉਹ ਸਾਰੀਆਂ ਗੱਡੀਆਂ ਇੱਥੇ ਹੀ ਆਉਂਦੀਆਂ। ਜਿਹੜੇ ਜਿਹੜੇ ਵੀਰ ਇਹਨਾਂ ਤੋਂ ਕੰਮ ਕਰਵਾਉਂਦੇ ਆ ਤੇ ਝਨੀਰ ਵਾਲਿਆਂ ਤੋਂ, ਤੇ ਤੁਸੀਂ ਉਹ ਵੀ ਜ਼ਰੂਰ ਕਮੈਂਟ ਕਰੋ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ, ਤਾਂ ਜੋ ਕਿਸੇ ਨੇ ਕੰਮ ਕਰਾਉਣਾ ਹੈ ਤਾਂ ਇਹਨਾਂ ਕੋਲ ਆ ਕੇ ਕੰਮ ਕਰਵਾ ਸਕਦਾ। ਹੁਣ ਬਾਈ ਥੱਲੇ ਪੈ ਗਿਆ ਤੇ ਲੇਟ ਗਿਆ ਇਹਦੇ ਥੱਲੋਂ ਦੀ ਉਹ ਹੁਣ ਪਾਈਪ ਖੋਲ੍ਹਣੀ ਆ ਉਸਨੇ।
ਪੈ ਦੂਜੀ ਇੱਕ ਹੋਰ ਪੈਪ ਹੈ।
ਇਹ ਤਾਂ ਨਹੀਂ ਚੇਂਜ ਕਰਨ ਵਾਲੀ?
ਨਾ ਨਾ, ਇਹ ਕੀ ਉੱਪਰੋਂ ਸੁੱਕ ਰਹੀ ਆ।
ਵਿੱਚ ਉਹ ਲੋਹੇ ਦੀ ਪਾਈਪ ਹੀ ਟੁੱਟ ਗਈ ਹਨਾ।
ਇਹ ਵੀ ਕਰਨੀ ਪਊ ਬਈ ਯਾਰ, ਮੁੜ ਕੇ ਰਾਹ ਰੂਹ ਚ ਲੀਕ ਨਾ ਕਰ ਜੇ, ਔਖਾ ਹੋ ਜੂ ਫਿਰ।
ਕਰਦੀ ਪਰਾਂ ਯਾਰ ਹੂੰ। ਹਾਂਜੀ, ਇੱਕ ਪਾਈਪ ਇਹ ਨਿਕਲਿਆ ਤੇ ਇੱਕ ਲੋਹੇ ਦੀ ਪਾਈਪ ਆ ਗਈ, ਤੁਹਾਨੂੰ ਅਸੀਂ ਦਿਖਾਉਣੇ ਆ। ਤੇ ਬਾਈ ਥੱਲੋਂ ਨਟ ਖੋਲਦਾ ਗਾ। ਤੇ ਆਹ ਵਾਲੀ ਹੈ ਜਿਹੜੀ ਦੇ ਉੱਤੇ ਰਬੜ ਜਿਹੀਆਂ ਪਾਈਪਾਂ ਜਿਹੀਆਂ ਚੜੀਆਂ ਹੁੰਦੀਆਂ, ਪਾਣੀ ਜਾਂਦਾ ਜਿਹੜਾ, ਤੇ ਇਹ ਜਿਹੜੀ ਖਰਾਬ ਹੋ ਰਹੀ ਹੈ ਤੇ ਇਹਨੂੰ ਕੱਢਣ ਲੱਗਿਆ ਬਾਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਕੰਮ ਵੀ ਹਰ ਇੱਕ ਹਾਰਡ ਹੁੰਦਾ, ਕੋਈ ਵੀ ਰਿਸਕੀ ਕੰਮ ਆ। ਤੇ ਬਾਈ ਹੋਰਾਂ ਨੇ ਜਿਹੜਾ ਗੱਡੀ ਆ ਇਹਨਾਂ ਨੂੰ ਉੱਪਰ ਉਠਾ ਕੇ ਚੱਕ ਕੇ ਤਾਂ ਥੱਲੇ ਵੜ ਕੇ ਜਿਹੜਾ ਇੰਜਨ ਖੋਲ੍ਹਣਾ ਪੈਂਦਾ, ਕਿਉਂਕਿ ਕਈ ਵਾਰ ਤਾਂ ਇੱਦਾਂ ਦਾ ਵੀ ਹੋ ਸਕਦਾ ਗਾ, ਜਿਵੇਂ ਬਾਈ ਹੋਰੀ ਕੰਮ ਕਰਦੇ ਨੇ ਤੇ ਗੱਡੀਆਂ ਚੱਲ ਕੇ ਆਉਂਦੀਆਂ ਨੇ ਦੂਰੋਂ, ਜਿਵੇਂ ਜਾਂ ਗਰਮ ਤੇਲ ਹੁੰਦਾ ਹੋਊਗਾ। ਤੇ ਬਾਈ ਯਾਰ ਤੁਹਾਡੇ ਨਾਲ ਤਾਂ ਨਹੀਂ ਕਦੇ ਇੱਦਾਂ ਦਾ ਹੋਇਆ ਵੀ ਜਿਵੇਂ ਗੱਡੀ ਚੱਲ ਕੇ ਆਈ ਹੋਵੇ, ਖੋਲ੍ਹਣ ਵੇਲੇ ਜਾਂ ਗਰਮ ਪਾਣੀ ਪੈ ਗਿਆ ਜਾਂ ਤੇਲ?
ਹੂੰ, ਹੁੰਦਾ ਬਈ, ਹੁੰਦਾ ਹੁੰਦਾ ਬਈ, ਹੁੰਦਾ।
ਹਾਂਜੀ, ਉਹ ਬਾਈ ਕਹਿੰਦਾ, ਮੈਂ ਤੁਹਾਨੂੰ ਜਿਹੜੀ ਗੱਲ ਕਰੀ ਸੀ, ਕਹਿੰਦਾ ਮੈਂ ਪੁੱਛਿਆ ਜਦੋਂ ਬਾਈ ਨੂੰ, ਕਹਿੰਦਾ ਬਾਈ ਇੱਦਾਂ ਹੀ ਹੁੰਦਾ ਸਾਡੇ ਨਾਲ ਕਈ ਵਾਰ, ਜਦੋਂ ਅਸੀਂ ਗਰਮ ਗੱਡੀਆਂ ਖੋਲ੍ਹਦੇ ਆਂਗੇ ਤਾਂ ਗਰਮ ਜਾਂ ਪਾਣੀ ਹੋ ਜਾਂਦਾ ਉਹਨਾਂ ਦਾ ਜਾਂ ਤੇਲ ਹੋ ਜਾਂਦਾ ਹੈਗਾ, ਤਾਂ ਇਹਨਾਂ ਦੇ ਉੱਪਰ ਪੈ ਜਾਂਦਾ। ਸਾਰਾ ਦਿਨ ਇਹਨਾਂ ਨੂੰ ਤੇਲ ਨਾਲ ਤੇਲ ਹੋ ਕੇ ਰਹਿਣਾ ਪੈਂਦਾ, ਅਤੇ ਕਿਉਂਕਿ ਹਰ ਤਰ੍ਹਾਂ ਦੀ ਜਿਹੜੇ ਇਹਨਾਂ ਨੇ ਪਾਰਟ ਆ ਖੋਲ੍ਹਣਾ ਹੁੰਦਾ ਹੈਗਾ ਨੀਚੇ ਵੜ ਕੇ, ਅਤੇ ਬਾਈ ਹੋਰਾਂ ਦਾ ਕੰਮ ਆ ਉੱਦਾਂ ਦਾ ਹੀ, ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਸਰਕਲ ਹੋ ਜਾਂਦਾ ਕੰਮ ਦਾ। ਅਤੇ ਬਣੇ ਰਹੋ ਵੀਡੀਓ ਦੇ ਨਾਲ। ਔਰ ਸੰਦ ਤਾਂ ਅੱਧੇ ਬਾਈ ਸਾਡੇ ਵਾਲੇ ਚੱਕੀ ਫਿਰਦੇ ਨੇ, ਡਰਿੱਲਾਂ ਜਿਵੇਂ ਹੋ ਗਈਆਂ। ਅਤੇ ਔਰ ਜੇ ਅਸੀਂ ਗੱਲ ਕਰੀਏ ਆਹ ਜਿਹੜਾ ਰੈਚੜ ਆ, ਅਤੇ ਇਸ ਰੈਚੜਾਂ ਨੂੰ ਜਿਵੇਂ ਅਸੀਂ ਵੀ ਯੂਜ ਕਰਦੇ ਹਾਂ, ਨਾਲ ਨਾਲ ਬਾਈ ਹੋਰੀ ਵੀ ਯੂਜ ਕਰ ਰਹੇ ਨੇ। ਲਗਭਗ ਅੱਧੇ ਸੰਦ ਤਾਂ ਵਿੱਚੇ ਪਲੰਬਰਾਂ ਵਾਲੇ ਹੁੰਦੇ ਨੇ ਬਾਈ ਹੋਰਾਂ ਕੋਲ ਵੀ। ਅਤੇ ਜਿਵੇਂ ਡਰਿੱਲਾਂ ਡਰੁੱਲਾਂ ਹੋ ਗਈਆਂ, ਅਤੇ ਹੁਣ ਤਕਨੀਕ ਬਹੁਤ ਵੱਧ ਗਈ ਔਰ ਡਰਿੱਲਾਂ ਡਰੁੱਲਾਂ ਨਾਲ ਸੌਖਾ ਹੋ ਗਿਆ ਖੋਲ੍ਹਣਾ ਹੁਣ ਨਟ ਵਗੈਰਾ। ਅਤੇ ਬਾਈ ਨੇ ਜਿਹੜੀ ਉਹ ਪਾਈਪ ਵੀ ਖੋਲ੍ਹ ਲਈ ਆ। ਅਤੇ ਬਾਕੀ ਪਾਣੀ ਬਹੁਤ ਬਾਈ ਗੰਦਾ ਨਿਕਲਿਆ ਸੀ ਨਾ ਇਹ 'ਚੋਂ, ਕਾਲਾ ਜਿਹਾ, ਅਤੇ ਫਿਰ ਗਾਹਾਂ ਵੀ ਉਹ ਪ੍ਰੋਬਲਮ ਦਿੰਦਾ ਹੈ ਨਾ।
ਹੂੰ, ਹਾਂ ਬਈ, ਹਾਂ, ਪਾਣੀ ਬਹੁਤ ਗੰਦਾ। ਹੂੰ,
ਇਹ ਮੈਨੂੰ ਲੱਗਦਾ ਇਸੇ ਕਰਕੇ ਹੋਣਾ, ਪਾਈਪ ਕਰਕੇ।
ਆਹ ਪੈਪ ਬਈ ਤੇਰੀ ਆ, ਇੱਥੋਂ ਪਾਣੀ ਲੀਕ ਕਰ ਗਿਆ ਤੇਰਾ।
ਹਾਂ ਹਾਂਜੀ, ਆ ਬਾਈ ਨੇ ਪਾਈਪ ਕੱਢ ਲਈ, ਕਿਉਂਕਿ ਇਹ ਗਲੀ ਹੋਈ ਸੀਗੀ ਪਾਈਪ, ਕਿਤੇ ਹੱਲ ਹੁੱਲ ਗਈ ਜਿਹੜੀ ਉਹ, ਬਸ ਜਿੰਨਾ ਚਿਰ ਚੱਲੀ ਗਈ ਚੱਲੀ ਗਈ। ਅਤੇ ਹੁਣ ਇਹ ਪਾਈਪ ਨੂੰ ਆਪਾਂ ਕਰ ਰਹੇ ਹਾਂ ਚੇਂਜ, ਅਤੇ ਬਾਈ ਨਵੀਂ ਪਾਈਪ ਚੇਂਜ ਕਰੂਗਾ ਅਤੇ ਆਪਾਂ ਲਿਆਉਣੇ ਆ ਪਾਈਪ ਨੂੰ। ਅਤੇ ਇਹ ਸਾਹਮਣੇ ਜਿਹੜੀ ਇੱਧਰੋਂ ਦੁਕਾਨ ਹੈਗੀ, ਸਪੇਅਰ ਪਾਰਟ ਦਾ ਕੋਈ ਵੀ ਸਮਾਨ ਲੈਣਾ ਇੱਥੇ ਮਿਲ ਜਾਂਦਾ ਗਾ।
ਲਿਆਓ ਜੀ ਬਈ ਫੜ।
ਅਤੇ ਔਰ ਲਗਭਗ ਸਾਰਾ ਇੱਥੋਂ ਸਮਾਨ ਮਿਲਦਾ ਹੈਗਾ ਹਰ ਇੱਕ ਗੱਡੀ ਦਾ। ਅਤੇ ਇੱਥੋਂ ਆਪਾਂ ਜਿਹੜਾ ਹੁਣ ਸਮਾਨ ਲੈ ਲੈਣਾ ਗਾ, ਅਤੇ ਕੋਈ ਵੀ ਦੂਰ ਜਾਣ ਦੀ ਜ਼ਰੂਰਤ ਨਹੀਂ। ਅਤੇ ਇਹ ਬਾਈ ਤੋਂ ਸਪੇਅਰ ਪਾਰਟ ਦਾ ਸਮਾਨ ਮਿਲਦਾ।
ਇੱਕ ਉਹ ਪੈਪ ਦੇ ਦੂਜੀ।
ਅਤੇ ਇੱਕ ਬਾਈ ਇੱਥੇ ਪਹਿਲਾਂ ਮੁੰਡਾ ਹੁੰਦਾ ਸੀ ਨਾ, ਉਹਦਾ ਚੇਂਜ ਹੋ ਗਿਆ ਮੈਨੂੰ ਲੱਗਦਾ, ਕਾਫੀ ਟਾਈਮ ਬਾਅਦ ਆਇਆ ਮੈਂ।
ਹੂੰ
ਅਤੇ ਆਪਣਾ ਉਹ ਬਾਈ ਕਿੱਧਰ ਭੱਗ ਗਿਆ ਤੇਰਾ ਉਸਤਾਦ?
ਬਾਈ ਇੱਧਰ ਫਿਰਦਾ ਸੁਖਪਾਲ
ਸੁਖਪਾਲ। ਤੇ ਸਾਡੇ ਬਾਈ ਦੀ ਲੈ ਜਿਹੜਾ ਸੁਖਪਾਲ ਦੀ ਸ਼ੌਪ ਆ, ਇੱਥੋਂ ਹਰ ਤਰ੍ਹਾਂ ਦੀ ਗੱਡੀ ਦਾ ਸਮਾਨ ਮਿਲਦਾ ਤੇ ਇੱਥੋਂ ਗੁਰਪ੍ਰੀਤ ਹੋਰੀ ਲੈ ਕੇ ਸਮਾਨ ਜਿਹੜਾ ਜਿਹੜਾ ਸਾਰਾ ਗੱਡੀ ਦੇ ਵਿੱਚ ਪਾ ਦਿੰਦੇ ਨੇ। ਬਾਕੀ ਇਦਾਂ ਦੀ ਵੀ ਗੱਲ ਆ ਗਈ ਹੋਰ, ਤੇ ਗੁਰਪ੍ਰੀਤ ਹੋਰਾਂ ਤੇ ਇੰਨਾ ਕੁ ਵਿਸ਼ਵਾਸ ਬਣਿਆ ਹੋਇਆ ਕਾਲੇ ਹੋਰਾਂ ਤੇ, ਅਗਰ ਜੇਕਰ ਤੁਸੀਂ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਗੱਡੀ ਬੇਸ਼ੱਕ ਤੁਸੀਂ ਇਹਨਾਂ ਕੋਲ ਖੜਾ ਜਾਓ, ਛੱਡ ਜਾਓ, ਤੁਹਾਨੂੰ ਜਿਹੜਾ ਵੀ ਕੋਈ ਕੰਮ ਹੈਗਾ ਤੁਹਾਡੇ ਆਏ ਨੂੰ ਮਿਲੂਗਾ। ਤੇ ਬਹੁਤ ਹੀ ਵਧੀਆ ਨੇਚਰ ਆ ਬਾਈ ਹੋਰਾਂ ਦਾ, ਬਹੁਤ ਵਧੀਆ ਕੰਮ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਅੱਜ ਤੁਹਾਨੂੰ ਦਿਖਾਉਣੇ ਆ ਸਾਰੀ ਵੀਡੀਓ। ਹਾਂਜੀ, ਹੁਣ ਆਪਾਂ ਲੈ ਆਏ ਸੀ ਨਵਾਂ ਸਮਾਨ ਤੇ ਬਾਈ ਜਿਹੜੀ ਇਹ ਨਵੀਂ ਪਾਈਪ ਪਾਊਗਾ, ਔਰ ਜਿਹੜੀਆਂ ਪਲਾਸਟਿਕ ਦੀਆਂ ਪਾਈਪਾਂ ਸੀਗੀਆਂ ਇਹ ਵੀ ਨਵੀਆਂ ਲਿਆਂਦੀਆਂ ਤੇ ਇਹ ਵੀ ਨਵੀਂ ਲਿਆਂਦੀ। ਔਰ ਬਾਈ ਕਹਿੰਦਾ ਸੁੱਕੀਆਂ ਪਈਆਂ ਸੀਗੀਆਂ, ਜੇ ਅਗਰ ਬਾਈ ਕਹਿੰਦਾ ਕਲੰਪਾਂ ਦੀ ਜ਼ਰੂਰਤ ਪੈ ਗਈ ਤਾਂ ਨਵੇਂ ਬਦਲ ਦਾਂਗੇ, ਨਹੀਂ ਜ਼ਰੂਰਤ ਨਹੀਂ ਪੈਣੀ, ਤੇ ਹੋ ਸਕਦਾ ਵੀ ਇਹਨਾਂ ਨਾਲ ਹੀ ਕੰਮ ਚੱਲ ਜੇ।
ਸੁੱਕੀਆਂ ਪਈਆਂ ਨੇ।
ਤੇ ਵੀਡੀਓ ਜ਼ਰੂਰ ਦੇਖੋ ਨਾਲ ਪੂਰੀ ਤੇ ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਦਿਖਾਉਣੇ ਆ ਸਾਰਾ ਜਿਹੜਾ ਇਹਦਾ ਪਾਰਟ ਆ ਵੀ ਕਿਸ ਤਰ੍ਹਾਂ ਗੱਡੀ ਸਟਾਰਟਿੰਗ ਹੁੰਦੀ ਆ। ਤੇ ਗੱਡੀ ਵੀ ਬਹੁਤ ਵਧੀਆ ਸਟਾਰਟਿੰਗ 'ਚ ਬਹੁਤ ਵਧੀਆ, ਚਲਾਈ 'ਚ ਵਧੀਆ ਗੱਡੀ ਵੀ। ਤੇ ਪਰਮਾਤਮਾ ਮਿਹਰ ਕਰੇ ਤੇ ਸਾਡੇ ਵੀਰ ਧਰਮਪਾਲ ਹੋਰਾਂ ਨੂੰ ਹੋਰ ਤਰੱਕੀਆਂ ਬਖਸ਼ੇ। ਤੇ ਕਿਉਂਕਿ ਰਾਤ ਉਹ ਰਾਤ ਬਰਾਤੇ ਆਉਂਦੇ ਨੇ ਹਰ ਰੋਜ਼, ਰਾਤ ਗੱਡੀ ਇਹ ਜਿਹੜੀ ਬੰਦ ਹੋ ਗਈ ਸੀਗੀ ਸਾਰੀ, ਕਿਉਂ ਪਾਣੀ ਨਿਕਲ ਗਿਆ ਸੀ, ਪਾਣੀ ਨਿਕਲਣ ਕਾਰਨ ਪਿੰਡ ਹੀ ਜਾ ਕੇ ਤੇ ਉੱਥੇ ਜਿਹੜੀ ਇਹ ਖੜ੍ਹ ਗਈ ਸੀਗੀ, ਫਿਰ ਇਹਨਾਂ ਨੇ ਕਿਸੇ ਦੇ ਘਰ ਵਿੱਚ ਲਾਤਾ ਸੀਗਾ। ਤੇ ਵੀਡੀਓ ਨਾਲ ਵੱਧ ਤੋਂ ਵੱਧ ਬਣੇ ਰਹੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਧੰਨਵਾਦ ਜੀ। ਹਾਂਜੀ, ਸਾਰਾ ਆਪਣਾ ਜਿਹੜਾ ਪਾਈਪ ਦਾ ਕੰਮ ਸੀ ਉਹ ਬਦਲਤਾ ਬਾਈ ਨੇ, ਪਾਈਪ ਸਾਰੀ ਨਵੀਂ ਪਾਤੀ ਤੇ ਬੈਟਰੀ ਬੂਟਰੀ ਕੱਢ ਕੇ ਤੇ ਪਾਈਪ ਪਾਈ ਆ। ਤੇ ਪਹਿਲਾਂ ਪਈ ਨਹੀਂ ਸੀਗੀ ਕਿਉਂਕਿ ਕੱਢਣੀ ਸੌਖੀ ਆ ਤੇ ਪਾਉਣੀ ਪਾਈਪ ਬਹੁਤ ਔਖੀ ਆ। ਤੇ ਹੁਣ ਬਾਈ ਨੇ ਜਿਹੜਾ ਆਪਣਾ ਪਾਣੀ ਇਹਦੇ ਵਿੱਚ ਰੈਗੂਲੇਟਰ 'ਚ ਪਾ ਕੇ ਚੈੱਕ ਕਰ ਰਿਹਾ, ਤੇ ਕਿਉਂਕਿ ਵੀ ਪਹਿਲਾਂ ਪਾਣੀ ਖੜਦਾ ਨਹੀਂ ਸੀਗਾ, ਥੱਲੇ ਨਿਕਲਣ ਲੱਗ ਜਾਂਦਾ ਸੀ। ਬਾਕੀ ਹੁਣ ਆਪਾਂ ਦੇਖਦੇ ਹਾਂ ਤੇ ਨੀਚੇ ਫਿਲਹਾਲ ਕੋਈ ਵੀ ਪਾਣੀ ਨਹੀਂ ਨਿਕਲਿਆ, ਕਿਉਂਕਿ ਆਪਾਂ ਜਿਹੜੀ ਹੁਣ ਨਵੀਆਂ ਸੀ ਆ ਪਾਈਪਾਂ ਜਿਹੜੀਆਂ ਉਹ ਬਦਲਤੀਆਂ ਪੁਰਾਣੀਆਂ ਤੇ ਨਵੀਆਂ ਪਾ ਦਿੱਤੀਆਂ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਔਰ ਜੇ ਕਿਸੇ ਨੇ ਕੰਮ ਕਰਾਉਣਾ ਤਾਂ ਵੀਰ ਹੋਰਾਂ ਕੋਲ ਜ਼ਰੂਰ ਮੌਕਾ ਦਿਓ। ਧੰਨਵਾਦ ਜੀ, thank you. ਆਪਾਂ ਹੁਣ ਮਾਰ ਕੇ ਦੇਖਦੇ ਹਾਂ ਸੈਲਫ ਤੇ ਗੱਡੀ ਕਰਾਂਗੇ ਸਟਾਰਟ ਤੇ ਬਾਈ ਨੂੰ ਆ ਜਾਣ ਦੇ ਨੇੜੇ ਕੋਲੇ, ਫੇਰ ਹੀ ਮਾਰਾਂਗੇ ਸੈਲਫ। ਜੇ ਅਗਰ ਕੋਈ ਦਿੱਕਤ ਆਈ ਤਾਂ ਬੰਦ ਕਰ ਦਾਂਗੇ, ਨਹੀਂ ਚਲਾ ਦਾਂਗੇ। ਹਾਂਜੀ, ਬਾਈ ਨੇ ਮਾਰਤਾ ਸੈਲਫ ਤੇ ਹੁਣ ਆਪਣੀ ਗੱਡੀ ਹੋ ਗਈ ਸਟਾਰਟ। ਜਿਹੜਾ ਕੋਈ ਪਾਣੀ ਘਟਾਉਂਦੀ ਆ ਮਾੜਾ ਮੋਟਾ ਤੇ ਬਾਈ ਕਹਿੰਦਾ ਉਹ ਵੀ ਆਪਾਂ ਚੈੱਕ ਕਰ ਦਾਂਗੇ।
ਓਕੇ ਆ ਬਈ ਜਮਾ,
ਓਕੇ ਆ ਬਾਈ?
ਓਕੇ ਜਮਾ।
ਹਾਂਜੀ, ਸਾਡੇ ਵੀਰ ਦਾ ਕੁਲਦੀਪ ਦਾ ਧੰਨਵਾਦ।
ਤੇ ਸਾਰੀ ਗੱਡੀ ਆ ਜਿਹੜੀ ਡਨ ਕਰਤੀ, ਓਕੇ ਆ। ਤੇ ਤੁਸੀਂ ਵੀ ਜ਼ਰੂਰ ਇਹਨਾਂ ਨੂੰ ਮੌਕਾ ਦਿਓ ਕੰਮ ਦਾ, ਪਰ ਜੇ ਆਉਣਾਗਾ ਤਾਂ ਫੋਨ ਕਰਕੇ ਜ਼ਰੂਰ ਆਇਓ, ਕਿਉਂਕਿ ਕੰਮ ਇਹਨਾਂ ਕੋਲੇ ਕਾਫੀ ਜ਼ਿਆਦਾ ਹੁੰਦਾ। ਕੰਮ ਵੀ ਉਸੇ ਕੋਲ ਹੀ ਬੰਦੇ ਕੋਲੇ ਹੁੰਦਾ ਜਿਹੜੇ ਇਹਦੇ ਵਿੱਚ ਕੋਈ ਕਲਾ ਗਈ ਗੁਣ ਆ, ਕਿਉਂਕਿ ਸਾਡੇ ਵਰਗਾ ਵਾਰ-ਵਾਰ ਤਾਂ ਹੀ ਆਉਂਦਾ ਉਹਨਾਂ ਕੋਲ। ਹੋਰ ਗੱਡੀਆਂ ਨੂੰ ਵੀ ਤਾਂ ਹੀ ਜ਼ਿੰਮੇਵਾਰੀ ਲੈ ਕੇ ਔਰ ਗਰੰਟੀ ਲੈ ਕੇ ਭੇਜਦੇ ਆ, ਜਿਵੇਂ ਸਾਡਾ ਵੀਰ ਕਾਲਾ ਸਿੰਘ ਤੇ ਆਨੰਦਗੜ੍ਹ ਵਾਲੇ, ਤੇ ਆਹ ਬਾਈ ਆ ਜਿਹੜਾ ਉਹ ਟੋਪੀ ਵਾਲਾ, ਤੇ ਬਹੁਤ ਸੋਹਣਾ ਹੀ ਕੰਮ ਕਰਦਾ। ਤਿੰਨੇ ਕਾਰੀਗਰ ਨੇ ਜਿਹੜੇ ਬਹੁਤ ਘੈਂਟ ਨੇ, ਤੇ ਆਹ ਮੁੰਡੇ ਨਵੇਂ ਲੱਗਿਆ ਦੋਨੇ, ਤੇ ਕੁਲਦੀਪ ਤੇ ਇੱਕ ਉਰਲੇ ਦਾ ਨਾਂ ਖੁਸ਼ਪ੍ਰੀਤ, ਪਤਾ ਨਹੀਂ ਕੀ ਬਾਈ ਦਾ ਨਾਂ ਦੱਸਿਆ ਸੀ। ਉਹ ਕੁਲਦੀਪ ਆਪਣਾ ਦੂਸਰਾ ਮੁੰਡਾ ਜਿਹੜਾ ਉਹ ਟੋਪੀ ਵਾਲਾ ਕੰਮ ਕਰੀ ਜਾਂਦਾ, ਉਹ ਇਹਨਾਂ ਦਾ ਹੈੱਡ ਆ, ਉਸਤਾਦ, ਤੇ ਬਹੁਤ ਸੋਹਣਾ ਕੰਮ ਕਰਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਧੰਨਵਾਦ। ਹਾਂਜੀ, ਇਹ ਕਰਦੀ ਸੀ ਗੇਅਰ ਚੋਂ ਬਾਜ, ਤੇ ਜਦੋਂ ਚੈੱਕ ਕੀਤਾ ਤੇ ਤੇਲ ਬਦਲਵਾਉਣਾ ਸੀਗਾ। ਆ ਤੁਸੀਂ ਦੇਖ ਸਕਦੇ ਹੋ ਜਿਵੇਂ ਭੈਣ ਕਾਰ ਵਰਗਾ ਤੇਲ ਨਿਕਲਿਆ, ਤੇ ਇਹਦਾ ਤੇਲ ਵੀ ਜਿਹੜਾ ਗੇਅਰ ਤੇਲ ਆ ਉਹ ਆਪਾਂ ਬਦਲਵਾਤਾ।
ਦੋ ਸੁਣਾ।